ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੋ ਰੁਪਏ ਸਸਤਾ ਨਹੀਂ, ਸਗੋਂ ਸੱਤ ਰੁਪਏ ਮਹਿੰਗਾ ਪੈਟਰੋਲ ਭਰਵਾ ਰਹੇ ਹੋ ਤੁਸੀਂ, ਕਿਵੇਂ ਜਾ ਰਹੇ ਹੋ ਠੱਗੇ, ਅੱਜ ਦੱਸਦੇ ਹਾਂ ਤੁਹਾਨੂੰ ਅਪਡੇਟ ਦੇ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਹਾਂਜੀ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਗੱਲ ਕਰਦੇ ਹਾਂ ਅਪਡੇਟ ਦੀ, ਕਿਵੇਂ ਜਾ ਰਹੇ ਹੋ ਠੱਗੇ ਤੁਸੀਂ। ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਕੇਂਦਰ ਸਰਕਾਰ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ, ਜਿਸ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ 'ਚ ਦੋ ਦੋ ਰੁਪਏ ਦੀ ਕਟੌਤੀ ਕੀਤੀ ਗਈ ਹੈ। ਇਸ ਮਾਮੂਲੀ ਕੱਟ ਦਾ ਸਭ ਤੋਂ ਵੱਧ ਅਸਰ ਉਹਨਾਂ ਲੋਕਾਂ ਤੇ ਪਿਆ ਜੋ ਗਰੀਬ ਹਨ ਤੇ ਰੋਜ਼ਾਨਾ ਆਪਣੇ ਮੋਟਰਸਾਈਕਲ ਜਾਂ ਸਕੂਟਰ ਤੇ ਕੰਮ ਤੇ ਜਾਂਦੇ ਨੇ। ਅਜਿਹੇ 'ਚ ਦੋ ਰੁਪਏ ਦੀ ਇਹ ਕਟੌਤੀ ਉਹਨਾਂ ਲਈ ਵੱਡੀ ਰਾਹਤ ਹੋਵੇਗੀ। ਅਜਿਹੇ 'ਚ ਜੇਕਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪੈਟਰੋਲ ਪੰਪ ਤੇ ਤੁਹਾਨੂੰ ਦੋ ਰੁਪਏ ਸਸਤਾ ਨਹੀਂ, ਸਗੋਂ ਸੱਤ ਰੁਪਏ ਮਹਿੰਗਾ ਪੈਟਰੋਲ ਮਿਲਦਾ ਹੈ, ਤਾਂ ਤੁਸੀਂ ਯਕੀਨ ਨਹੀਂ ਕਰੋਗੇ। ਹਰ ਰੋਜ਼ ਕਈ ਲੋਕ ਇਸ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ। ਦਰਅਸਲ ਪੈਟਰੋਲ ਪੰਪਾਂ ਤੇ ਦੋ ਤਰ੍ਹਾਂ ਦਾ ਤੇਲ ਮਿਲਦਾ ਹੈ, ਜਿਨ੍ਹਾਂ ਚੋਂ ਇੱਕ ਆਮ ਪੈਟਰੋਲ ਤੇ ਦੂਜਾ ਪਾਵਰ ਪੈਟਰੋਲ ਹੈ। ਜੇਕਰ ਤੁਸੀਂ ਨੋਇਡਾ 'ਚ ਸਧਾਰਨ ਪੈਟਰੋਲ ਖਰੀਦਦੇ ਹੋ ਤਾਂ ਇਸ ਦੀ ਕੀਮਤ ਲਗਭਗ ਚੁਰਾਨਵੇਂ ਰੁਪਏ ਪ੍ਰਤੀ ਲੀਟਰ ਹੈ, ਜਦੋਂ ਕਿ ਪਾਵਰਡ ਪੈਟਰੋਲ ਇੱਕ ਸੌ ਇੱਕ ਰੁਪਏ ਪ੍ਰਤੀ ਲੀਟਰ ਤੇ ਉਪਲਬਧ ਹੈ। ਇਸ ਦੇ ਵਿੱਚ ਹਰ ਰੋਜ਼ ਕਈ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਇਸ ਧੋਖਾਧੜੀ ਦਾ ਪਤਾ ਵੀ ਨਹੀਂ ਹੈ। ਪਾਵਰ ਤੇ ਸਧਾਰਨ ਪੈਟਰੋਲ ਵਿਚਲਾ ਅੰਤਰ ਇਸ ਦੀ ਨੋਜ਼ਲ ਤੋਂ ਦੇਖਿਆ ਜਾ ਸਕਦਾ ਹੈ, ਯਾਨੀ ਆਮ ਪੈਟਰੋਲ ਦੀ ਨੋਜ਼ਲ ਹਰੇ ਰੰਗ ਦੀ ਹੁੰਦੀ ਹੈ ਤੇ ਪਾਵਰ ਪੈਟਰੋਲ ਦੀ ਨੋਜ਼ਲ ਲਾਲ ਰੰਗ ਦੀ ਹੁੰਦੀ ਹੈ। ਹਾਲਾਂਕਿ ਕਈ ਪੈਟਰੋਲ ਪੰਪਾਂ ਤੇ ਨੋਜ਼ਲ ਉਸੇ ਦੀ ਬਣੀ ਹੋਈ ਹੈ। ਪਾਵਰਡ ਪੈਟਰੋਲ ਨੂੰ ਹਰੇ ਰੰਗ ਦੀ ਨੋਜ਼ਲ ਰਾਹੀਂ ਪਾਇਆ ਜਾਂਦਾ ਹੈ। ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਟੈਂਕੀ 'ਚ ਇੱਕ ਸੌ ਇੱਕ ਰੁਪਏ ਪ੍ਰਤੀ ਲੀਟਰ ਦਾ ਪੈਟਰੋਲ ਪਾਇਆ ਜਾ ਰਿਹਾ ਹੈ। ਇਸ ਧੋਖਾਧੜੀ ਦਾ ਸਭ ਤੋਂ ਵੱਧ ਸ਼ਿਕਾਰ ਗਰੀਬ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਉਹ ਲੋਕ ਜੋ ਧਿਆਨ ਨਹੀਂ ਦਿੰਦੇ। ਪੈਟਰੋਲ ਪੰਪਾਂ ਤੇ ਸਿਰਫ ਜ਼ੀਰੋ ਹੀ ਦਿਖਾਇਆ ਜਾਂਦਾ ਹੈ ਤੇ ਪਾਵਰ ਦਾ ਪੈਟਰੋਲ ਪਾ ਕੇ ਲੋਕਾਂ ਨਾਲ ਧੋਖਾ ਕੀਤਾ ਜਾਂਦਾ ਹੈ। ਇਸ ਧੋਖਾਧੜੀ ਤੋਂ ਬਚਣ ਲਈ ਹਮੇਸ਼ਾ ਇਸ ਗੱਲ ਤੇ ਧਿਆਨ ਦਿਓ ਕਿ ਪਾਇਆ ਜਾ ਰਿਹਾ ਪੈਟਰੋਲ ਆਮ ਹੈ ਜਾਂ ਪਾਵਰ ਪੈਟਰੋਲ। ਤੁਸੀਂ ਪੈਟਰੋਲ ਪਾਉਣ ਵਾਲੇ ਵਿਅਕਤੀ ਤੋਂ ਇਸ ਬਾਰੇ ਸਵਾਲ ਜ਼ਰੂਰ ਪੁੱਛੋ। ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਨਾਲ ਵੀ ਧੋਖਾ ਹੋ ਸਕਦਾ ਹੈ ਅਤੇ ਸਸਤੇ ਦੀ ਬਜਾਏ ਤੁਸੀਂ ਮਹਿੰਗਾ ਪੈਟਰੋਲ ਭਰ ਕੇ ਘਰ ਪਰਤ ਸਕਦੇ ਹੋ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ ਫਿਰ ਇੱਕ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।